ਅੱਜ ਇਹੀ ਪ੍ਰਸ਼ਾਸਨ ਹੈ, ਇਹਨਾਂ ਨੂੰ ਪੁੱਛੋ, ਤੁਹਾਨੂੰ ਨਹੀਂ ਪਤਾ ਅਲਕੋਹਲ ਵਿਕਦੀ ਇੱਥੇ? ਔਰ ਸਾਰੇ ਡਿਸਟ੍ਰਿਕਟ 'ਚ ਹਜ਼ਾਰਾਂ ਲੀਟਰਾਂ ਦੇ ਹਿਸਾਬ ਨਾਲ ਵਿਕਦੀ ਹੈ। ਇਹ ਮਜਬੂਰੀ ਗਰੀਬ ਦੀ, ਥੱਕਾ ਟੁੱਟਾ ਪੀਂਦਾ ਆ। ਔਰ ਜਿਹੜਾ ਇੱਥੇ ਪ੍ਰਸ਼ਾਸਨ ਬੈਠਾ, ਉਹਨੂੰ ਉਹ ਜੇ ਉਹ ਫੇਲ ਹੈ ਤੇ ਸਸਪੈਂਡ ਕਰੋ ਸਾਰੀ ਇੰਟੈਲੀਜੈਂਸ ਤੇ ਸਾਰੀ ਸੀਆਈਡੀ। ਅੰਮ੍ਰਿਤਸਰ ਦਾ ਦਿਵਾਲਾ ਭਰਿਆ ਇਸ ਕੰਮ ਨਾਲ, ਸਾਰੀਆਂ ਆਬਾਦੀਆਂ ਭਰੀਆਂ ਨੇ।
ਮੁੱਛਲ ਪਿੰਡ ਦੇ ਵਿੱਚ ਵੀ
ਹਰ ਪਿੰਡ 'ਚ ਸੱਤਰ ਵਿਕੇ, ਹਰ ਪਿੰਡ 'ਚ।
ਅੰਮ੍ਰਿਤਸਰ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਮਾੜੀ ਖਬਰ ਸਾਹਮਣੇ ਆਈ ਹੈ, ਜੋ ਮੌਤਾਂ ਹੋਈਆਂ ਮਾੜੀ ਸ਼ਰਾਬ ਪੀਣ ਦੇ ਨਾਲ, ਤਾਂ ਉੱਥੇ ਹੀ ਜਿੱਥੇ ਪ੍ਰਸ਼ਾਸਨ ਸੜਕਾਂ ਤੇ ਆ, ਉੱਥੇ ਹੀ ਐਮਪੀ ਜੋ ਗੁਰਜੀਤ ਸਿੰਘ ਔਜਲਾ, ਉਹ ਵੀ ਸੜਕਾਂ ਦੇ ਉੱਤੇ ਮੌਜੂਦ ਹੈਗੇ ਨੇ। ਤਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ, ਉਹਨਾਂ ਦਾ ਕੀ ਕਹਿਣਾ ਹੈ।
ਅੰਮ੍ਰਿਤਸਰ ਦੇ ਚਾਰ ਚੁਫੇਰੇ ਵਿਕਦੀ ਆ। ਇਹਨੂੰ ਲੋਕ ਪੋਲੀਟੀਕਲ ਬੰਦੇ ਵੀ ਇਹਨੂੰ ਪੈਨੇਟ੍ਰੇਟ ਕਰਦੇ ਨੇ, ਪੁਲਿਸ ਵੀ। ਅੱਜ ਇਹੀ ਪ੍ਰਸ਼ਾਸਨ ਹੈ, ਇਹਨਾਂ ਨੂੰ ਪੁੱਛੋ, ਤੁਹਾਨੂੰ ਨਹੀਂ ਪਤਾ ਅਲਕੋਹਲ ਵਿਕਦੀ ਇੱਥੇ? ਔਰ ਸਾਰੇ ਡਿਸਟ੍ਰਿਕਟ 'ਚ ਹਜ਼ਾਰਾਂ ਲੀਟਰਾਂ ਦੇ ਹਿਸਾਬ ਨਾਲ ਵਿਕਦੀ ਆ। ਔਰ ਦੁੱਖ ਦੀ ਗੱਲ ਇਹ ਹੈ, ਸ਼ਰਾਬ ਦੀ ਪਾਲਿਸੀ ਬਣਦੀ ਹੈ, ਸਰਕਾਰ ਕਹਿੰਦੀ ਸ਼ਰਾਬ ਸਸਤੀ ਵਿਕਣੀ ਆ। ਉਹ ਐਕਸਾਈਜ਼ ਡਿਪਾਰਟਮੈਂਟ, ਉਹੀ ਸਿਸਟਮ ਸਾਰਾ ਉਹਨਾਂ ਦੇ ਰਾਜੀਨਾਮੇ ਕਰਾਉਂਦਾ ਠੇਕੇਦਾਰਾਂ ਦੇ, ਮਹਿੰਗੀ ਵੇਚੋ। ਆ ਹੁਣ ਸਾਡੇ ਅੰਮ੍ਰਿਤਸਰ ਹੋਇਆ, ਜਿਹੜਾ ਵੀ ਸਿਸਟਮ, ਜਿਹੜਾ ਵੀ ਸਰਕਾਰ ਹੈ ਜੋ ਇੱਕ ਠੇਕੇਦਾਰ ਫੜ ਲੈਂਦੀ ਹੈ। ਐਤਕੀ ਇਹਨਾਂ ਦੇ ਆਪ ਦੇ ਵੱਡਾ ਜਿਹੜਾ ਇੱਕ ਲੀਡਰ, ਉਹਨੇ ਠੇਕੇਦਾਰ ਫੜਿਆ ਵੀ ਤੂੰ ਮੈਨੂੰ ਤੂੰ ਮੇਰੇ ਨਾਲ ਆ, ਤੇ ਐਕਸਾਈਜ਼ ਡਿਪਾਰਟਮੈਂਟ ਸੈਕਟਰੀ ਤੋਂ ਲੈ ਕੇ ਚੀਫ ਸੈਕਟਰੀ, ਹੋਮ ਸੈਕਟਰੀ ਤੱਕ ਪੈਸੇ ਲੈਂਦੇ ਸਾਰੇ ਤੇ ਲੁੱਟਦੇ ਆ ਸਾਨੂੰ। ਅੱਜ ਰਾਜੀਨਾਮੇ ਕਰਾਏ ਉਹਨਾਂ ਨੇ ਐਕਸਾਈਜ਼ ਦੇ, ਮਹਿੰਗੀ ਸ਼ਰਾਬ ਲੋਕਾਂ ਨੂੰ, ਗਰੀਬ ਕਿੱਦਾਂ ਪੀਊਗਾ? ਇਹ ਮਜਬੂਰੀ ਗਰੀਬ ਦੀ, ਥੱਕਾ ਟੁੱਟਾ ਪੀਂਦਾ ਆ। ਔਰ ਜਿਹੜਾ ਇੱਥੇ ਪ੍ਰਸ਼ਾਸਨ ਬੈਠਾ, ਉਹਨੂੰ ਉਹ ਜੇ ਉਹ ਫੇਲ ਹੈ ਤੇ ਸਸਪੈਂਡ ਕਰੋ ਸਾਰੀ ਇੰਟੈਲੀਜੈਂਸ ਤੇ ਸਾਰੀ ਸੀਆਈਡੀ। ਕਿੱਥੇ ਗਈ ਤੁਹਾਡੀ?
ਕਿਉਂਕਿ ਪਹਿਲਾਂ
ਅੰਮ੍ਰਿਤਸਰ ਤੇ ਅੱਜ ਵੀ ਕਹਿ ਰਿਹਾ, ਬੰਦ ਫੇਰ ਨਹੀਂ ਹੋਣਾ ਇਹਨਾਂ ਕੋ। ਅੰਮ੍ਰਿਤਸਰ ਦਾ ਦਿਵਾਲਾ ਭਰਿਆ ਇਸ ਕੰਮ ਨਾਲ, ਸਾਰੀਆਂ ਆਬਾਦੀਆਂ ਭਰੀਆਂ ਨੇ।
ਪਹਿਲਾਂ ਮੁੱਛਲ ਪਿੰਡ ਦੇ ਵਿੱਚ ਵੀ
ਹਰ ਪਿੰਡ 'ਚ ਸੱਤਰ ਵਿਕੇ, ਹਰ ਪਿੰਡ 'ਚ। ਉਹਦੇ ਇੱਕ ਸੌ ਵੀਹ ਮਰੇ ਸਾਡੀ ਸਰਕਾਰ 'ਚ, ਉਹਨਾਂ ਦਾ ਕਿਉਂ ਨਹੀਂ ਗਾਂਹ ਗਾਂਹ ਕਾਰਵਾਈ ਹੋਈ? ਕਿਉਂਕਿ ਉਹ ਸਾਡਿਆਂ ਨੇ ਬਚਾਇਆ। ਹਰ ਸਰਕਾਰ ਨੂੰ ਦਸ ਤੋਂ ਵੀਹ ਬੰਦੇ ਚਲਾਉਂਦੇ ਨੇ ਔਰ ਉਹ ਆਪਣੇ ਘਰ ਭਰਦੇ ਨੇ, ਬਾਕੀ ਸਾਰਾ ਪੰਜਾਬ ਲੁਟਾਉਂਦੇ ਨੇ। ਔਰ ਅਸੀਂ ਪੋਲੀਟੀਕਲ ਜਮਾਤ ਗਾਲਾਂ ਖਾਂਦੀ ਆ, ਕਿਉਂਕਿ ਕਿਉਂਕਿ ਮਾੜੇ ਬੰਦੇ ਜਿਹੜੇ ਆ ਉਹ ਪਹਿਲਾਂ ਕਿਸੇ ਜਮਾਤ, ਹੁਣ ਉਹ ਕਾਂਗਰਸੀਆਂ ਨਾਲ, ਅਕਾਲੀਆਂ ਨਾਲ ਅੱਟੀ ਸੱਟੀ ਲਾ ਕੇ ਬੈਠੇ ਆ। ਅਸੀਂ ਤੁਹਾਡੇ ਆ ਜਾਣਾ, ਖੇਡਦੇ ਅੱਜ ਉਹਨਾਂ ਦੇ ਗੱਡੀਆਂ 'ਚ ਨੇ। ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀਆਂ ਦੇ ਗੱਡੀਆਂ 'ਚ ਨੇ ਸਾਰੇ। ਮੈਂ ਸੱਚਾਈ ਕਹਿੰਦਾ, ਇਹ ਪਹਿਲਾਂ ਸਾਡੀਆਂ 'ਚ, ਸਾਡੀਆਂ ਉਤਰ ਕੇ ਤੁਹਾਡੀਆਂ 'ਚ ਬਹਿ ਗਏ ਆ। ਅੱਗੇ ਫੇਰ ਇਹਨਾਂ ਤਿਆਰੀ ਕੀਤੀ ਆ ਤੇ ਮਰਨਾ ਪੰਜਾਬ ਦੇ ਗਰੀਬ ਨੇ ਜੇ। ਔਰ ਤੁਸੀਂ ਲੋਕ ਜ਼ਿੰਮੇਵਾਰ, ਜਿਹੜਾ ਮੁੱਖ ਮੰਤਰੀ ਜ਼ਿੰਮੇਵਾਰ ਹੈ।
ਪਰ ਉਹ
ਕਿੰਨਾ ਚਿਰ ਕਿੰਨਾ ਚਿਰ ਸਟੇਜਾਂ ਤੋਂ ਕਵਾਂਗੇ ਕਿ ਸਾਨੂੰ ਅਸੀਂ ਨਸ਼ੇ ਬੰਦ ਕਰਾਂਗੇ, ਅਸੀਂ ਨਸ਼ੇ ਬੰਦ ਕਰਾਂਗੇ? ਕਿੰਨਾ ਚਿਰ ਲੋਕਾਂ ਦੇ ਕੰਨ ਪੱਕ ਗਏ ਤੁਹਾਡੀਆਂ ਗੱਲਾਂ ਸੁਣ ਸੁਣ ਕੇ?
ਜਦੋਂ ਐਸੀ ਕੋਈ ਘਟਨਾ ਵਾਪਰਦੀ ਆ, ਉਸ ਤੋਂ ਬਾਅਦ ਤੁਰੰਤ ਕਾਰਵਾਈ ਕਰ ਲਈ ਜਾਂਦੀ ਹੈ, ਪਰ ਇਹ ਸ਼ਰਾਬ ਕੋਈ ਪਹਿਲੇ ਦਿਨ ਤਾਂ
ਤੇ ਮੈਂ ਕੀ ਕਹਿ ਰਿਹਾ ਆ, ਡੀਡੀਸੀ ਨਾ ਸਮਝੌਤਾ ਕਰਾਵੇ। ਜਦੋਂ ਇੱਕ ਪਾਲਿਸੀ ਸਰਕਾਰ ਦੀ ਪਾਲਿਸੀ ਮੁਤਾਬਕ ਠੇਕੇ ਦੋ, ਸਸਤੀ ਸ਼ਰਾਬ ਤੋਂ ਵੇਚੇ ਥੱਲੇ ਨਾ ਮਾੜੀ ਪੀਣ। ਕੀ ਸਰਕਾਰ ਨੂੰ ਨਹੀਂ ਪਤਾ?
ਮਤਲਬ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ ਜਿਹੜੀ ਜਿਹੜੀ ਠੇਕੇ ਵਾਲੀ ਸ਼ਰਾਬ।
ਅੱਜ ਗਰੀਬ ਗਰੀਬ ਜਿਹੜਾ ਜਿਹੜਾ ਥੱਕਿਆ ਆਉਂਦਾ, ਇਹ ਮਜਬੂਰੀ ਹੈ, ਨੀਂਦ ਨਹੀਂ ਆਉਂਦੀ, ਉਹ ਵਿਚਾਰਾ ਦਸ ਵੀਹਾਂ ਦੀ ਥੈਲੀ ਲੈਂਦਾ ਹੀ। ਅੱਜ ਉਹ ਜਿਹੜੀ ਸ਼ਰਾਬ ਸੌ ਦੀ ਮਿਲਣੀ ਚਾਹੀਦੀ, ਤਿੰਨ ਤਿੰਨ ਸੌ ਦੀ ਵਿਕਦੀ ਠੇਕੇ ਤੇ। ਕੌਣ ਮੁਕਾਉ ਰਿਹਾ? ਅੱਜ ਜਿਹੜਾ ਡੀਡੀਸੀ ਉਹਨੇ ਐਤਕੀ ਰਾਜੀਨਾਮਾ ਨਹੀਂ ਕਰਾਇਆ, ਇਹ ਤੋਂ ਪਹਿਲਾਂ ਪਹਿਲੇ ਕਰਾਉਂਦੇ ਸੀ। ਇਹ ਕਿੰਨਾ ਚਿਰ ਚੱਲੂਗਾ ਇਦਾਂ?
ਬਿਲਕੁਲ, ਅੰਮ੍ਰਿਤਸਰ ਦੇ ਵਿੱਚ ਇੱਕ ਠੇਕੇਦਾਰ ਨੇ ਸਸਤੀ ਸ਼ਰਾਬ ਵੇਚਣ ਦਾ ਫੈਸਲਾ ਲਿਆ ਸੀ, ਪਰ ਉਹਦੇ ਖਿਲਾਫ ਹੀ ਕਾਰਵਾਈ ਕਰ।
ਹਾਂ, ਇਦਾਂ ਹੀ ਆ। ਪਹਿਲੋਂ ਪਹਿਲੋਂ ਇਹ ਉਧਰ ਸੀ, ਉਹ ਦੂਜੇ ਵੇਚਣਾ ਚਾਹੁੰਦੇ ਸੀ। ਔਰ ਇਹ ਕਰਾਉਂਦਾ ਕੌਣ ਹੈ? ਮੌਜੂਦਾ ਸਰਕਾਰ ਕਰਾਉਂਦੀ ਹੈ। ਹਰ ਸਰਕਾਰ ਦੀ ਗੋਦੀ 'ਚ ਬਹਿ ਜਾਂਦੇ ਜਾ ਕੇ।
ਇਹ ਕਿੰਨਾ ਚਿਰ ਚੱਲੂਗਾ?
ਪਰ ਹੁਣ ਇਹਦਾ ਖਮਿਆਜ਼ਾ ਗਰੀਬ ਕਿਉਂ ਭੁਗਤੇ?
ਗਰੀਬ ਨੇ ਭੁਗਤਣਾ ਹੀ ਆ। ਜਦੋਂ ਸਟੇਜਾਂ ਤੋਂ ਇਹਨਾਂ ਨੂੰ ਪੁੱਛਿਆ ਨਾ, ਸਟੇਜ ਤੋਂ ਕਹਿੰਦਾ ਮੈਂ ਨਸ਼ੇ ਬੰਦ ਕਰੂੰ, ਉਹਨੂੰ ਪੁੱਛਿਆ ਪਹਿਲੀਆਂ ਸਰਕਾਰਾਂ 'ਚ ਕਿਉਂ ਨਹੀਂ ਕਰਦਾ ਤੂੰ? ਆ ਮੁੱਖ ਮੰਤਰੀ ਨੂੰ ਹੁਣ ਪੁੱਛੋ, ਕਹਿੰਦਾ ਮੈਂ ਬੰਦ ਕਰੂੰਗਾ। ਤਿੰਨ ਸਾਲ ਹੋ ਗਏ ਗਰੀਬਾਂ ਦੇ ਘਰ। ਦੇਖੋ, ਨਸ਼ਿਆਂ ਦੇ ਵਿਰੁੱਧ ਕਾਰਵਾਈ ਕਰੋ, ਮੈਂ ਐਪਰੀਸ਼ੀਏਟ ਕਰਦਾ, ਚੰਗੀ ਗੱਲ ਹੈ, ਕਰੋ, ਸਜ਼ਾ ਦਿਓ। ਵੱਡਿਆਂ ਨੂੰ ਕਿਉਂ ਨਹੀਂ ਫੜਿਆ ਬਈ? ਅੰਮ੍ਰਿਤਸਰ ਦੇ ਵਿੱਚ ਜਿਹੜੇ ਦਲਾਲੀਆਂ ਕਰਦੇ ਪੁਲਿਸ ਦੀਆਂ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਤੁਹਾਨੂੰ ਨਹੀਂ ਪਤਾ ਗਨਮੈਨ ਦਿੱਤੇ ਉਹਨਾਂ ਨੂੰ ਤੁਸੀਂ ਗੱਡੀਆਂ 'ਚ ਪਾਈ ਫਿਰਦੇ ਜੇ। ਜਿਹੜਾ ਬੰਦਾ ਗਨਮੈਨ ਜਿਹਨੂੰ ਜਿਹਦਾ ਕੋਈ ਲੈਣ ਨਹੀਂ ਦੇਣ, ਉਹਨੂੰ ਗਨਮੈਨ ਕਾਹਦੇ ਦਿੱਤੇ ਤੁਸੀਂ? ਉਹ ਦਲਾਲ ਨੇ ਸਾਰੇ, ਉਹ ਚਿੱਟ ਕੱਪੜੀਏ ਕਦੀ ਸਾਡੀਆਂ ਗੱਡੀਆਂ 'ਚ, ਕਦੀ ਇਹਨਾਂ ਦੀਆਂ ਗੱਡੀਆਂ 'ਚ, ਉਹਨਾਂ ਲਈ ਵੇਂਹਦਾ ਕੋਈ ਨਹੀਂਗਾ। ਕਿੰਨਾ ਚਿਰ ਚੱਲੂ ਇਹ?
ਤਾਂ ਬਿਲਕੁਲ ਇਹ ਨੇ
ਹਾਂ, ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਜੋ ਨੇ ਕਾਫੀ ਜ਼ਿਆਦਾ ਅ, ਜੋ ਇਸ ਵਕਤ ਗੁੱਸੇ ਦੇ ਵਿੱਚ ਮੌਜੂ- ਹੈਗੇ ਨੇ, ਅ, ਨਜ਼ਰ ਆ ਰਹੇ ਨੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਪ੍ਰਸ਼ਾਸਨ ਤੇ ਅ, ਜੋ ਗੁੱਸਾ ਕੱਢਦੇ ਹੋਏ ਦਿਖਾਈ ਦੇ ਰਹੇ ਨੇ ਗੁਰਜੀਤ ਸਿੰਘ ਔਜਲਾ। ਕਿਹਾ ਗਿਆ, ਵੱਡੀਆਂ ਗੱਲਾਂ ਆਖੀਆਂ ਗਈਆਂ ਨੇ ਉਹਨਾਂ ਵੱਲੋਂ, ਕਿਹਾ ਗਿਆ ਕਿ ਇਹ ਜੋ ਸ਼ਰਾਬ ਹੈ, ਸ਼ਰਾਬ ਦੇ ਠੇਕੇਦਾਰ ਹੈ, ਇਹਨਾਂ ਦੇ ਉੱਤੇ ਜਿਹੜੀ ਹੈ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ। ਚਾਹੇ ਉਹਨਾਂ ਦਾ ਇਹ ਵੀ ਕਹਿਣਾ ਸੀਗਾ ਸਾਡੀ ਸਰਕਾਰ ਦੇ ਵਿੱਚ ਜਿਹੜੇ ਅ, ਸ਼ਰਾਬ ਪੀ ਕੇ ਜੋ ਲੋਕ ਮਰੇ ਸੀਗੇ, ਤਾਂ ਅ, ਉਸ ਦਾ ਜ਼ਿਕਰ ਵੀ ਜੋ ਗੁਰਜੀਤ ਸਿੰਘ ਔਜਲਾ ਹੋਣਾਂ ਵੱਲੋਂ ਕੀਤਾ ਗਿਆ। ਤਾਂ ਹੁਣ ਦੀ ਜਿਹੜੀ ਅ, ਜੋ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਜਿੱਥੇ ਪ੍ਰਸ਼ਾਸਨ ਸੜਕਾਂ ਦੇ ਉੱਤੇ ਆ, ਉੱਥੇ ਹੀ ਗੁਰਜੀਤ ਸਿੰਘ ਔਜਲਾ ਮੈਂਬਰ ਪਾਰਲੀਮੈਂਟ ਸ਼੍ਰੀ ਅੰਮ੍ਰਿਤਸਰ ਸਾਹਿਬ ਉਹ ਵੀ ਸੜਕਾਂ ਦੇ ਉੱਤੇ ਹੁਣ ਨਿਕਲ ਆਏ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।